ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਨਾਅਰਾ ਦਿੱਤਾ। ਨਾਅਰਾ ਇਹ ਹੈ ਕਿ 13-0 13-0 ਦਾ ਰਿਜ਼ਲਟ ਜਿਹੜਾ ਉਹ ਆਮ ਆਦਮੀ ਪਾਰਟੀ ਚਾਹੁੰਦੀ ਹੈ। ਕਿ ਵਾਕਈ ਆਮ ਆਦਮੀ ਪਾਰਟੀ ਜਿਹੜਾ 13-0 ਵਾਲਾ ਰਿਜ਼ਲਟ ਲੈ ਸਕੇਗੀ? ਆਪਾਂ ਇਸ ਨੂੰ ਪੰਜਾਬ ਦੇ ਚੋਣ ਇਤਿਹਾਸ ਤੇ ਪਰਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਵਾਕਈ ਜਿਹੜਾ ਆਮ ਆਦਮੀ ਪਾਰਟੀ ਦਾ ਇਹ ਨਾਅਰਾ ਸਫਲ ਹੁੰਦਾ ਹੋਇਆ ਵਿਖਾਈ ਦੇ ਰਿਹਾ ਜਾਂ ਸਿਰਫ ਵਰਕਰਾਂ 'ਚ ਜੋਸ਼ ਭਰਨ ਦੇ ਲਈ ਹੈ। ਕਿਉਂਕਿ ਪੰਜਾਬ ਦੇ ਹੁਣ ਤੱਕ ਦੇ ਜੋ ਨਤੀਜੇ ਹੈ ਲੋਕ ਸਭਾ ਚੋਣਾਂ ਦੇ, ਜੇਕਰ 2009 ਤੋਂ ਦੇਖ ਲਈਏ ਤਾਂ ਲਗਾਤਾਰ ਕਦੇ ਵੀ ਜਿਹੜਾ ਪੰਜਾਬ ਦਾ ਵੋਟਰ ਹੈ ਉਹ ਸੱਤਾਧਾਰੀ ਧਿਰ ਦੇ ਨਾਲ ਨਹੀਂ ਖੜਿਆ। ਕਦੇ ਵੀ ਨਹੀਂ ਹੋਇਆ ਕਿ ਜਿਹੜਾ ਸੱਤਾਧਾਰੀ ਧਿਰ ਹੋਵੇ ਤੇ ਉਹ ਜਿਹੜੀਆਂ 8 ਤੋਂ ਵੱਧ ਸੀਟਾਂ ਲੈ ਜਾਵੇ, 4 ਤੋਂ ਵੱਧ ਸੀਟਾਂ ਲੈ ਜਾਵੇ। ਹਮੇਸ਼ਾ ਹੀ ਉਹ ਜਿਹੜੀ ਸੂਬੇ ਦੀ ਮੁੱਖ ਵਿਰੋਧੀ ਪਾਰਟੀ ਹੁੰਦੀ ਹੈ ਉਹਦੇ ਨਾਲੋਂ ਘੱਟ ਸੀਟਾਂ ਲੈ ਕੇ ਜਾਂਦੀ ਹੈ। ਚਾਹੇ 2009 ਦੀ ਗੱਲ ਕਰ ਲਈਏ, 2004 ਦੀ, 2014 ਦੀ, 2019 ਦੀ, ਇਹ ਸਾਰੀਆਂ ਜਿਹੜੀਆਂ ਚੋਣਾਂ ਹੋਈਆਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ, ਜਿਸ ਦੇ ਵਿੱਚ ਦੋ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਹਿੱਸਾ ਲਿਆ ਹੈ। ਤਾਂ ਇਹ ਚੋਣਾਂ ਨੇ, ਇਹਨਾਂ ਦੇ ਰਿਜ਼ਲਟ ਦੇਖਦੇ ਹਾਂ ਤੇ ਕਿਵੇਂ ਜਿਹੜਾ ਸੱਤਾਧਾਰੀ ਧਿਰ ਦੇ ਲਈ ਜਿਹੜੀ ਔਖੀ ਘੜੀ ਹੁੰਦੀ ਹੈ ਲੋਕ ਸਭਾ ਚੋਣਾਂ ਦੀ, ਉਸ ਬਾਰੇ ਗੱਲ ਕਰਦੇ ਹਾਂ। ਦਰਅਸਲ ਆਮ ਆਦਮੀ ਪਾਰਟੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਹੀ ਹੁੱਬ ਕੇ ਨਾਅਰਾ ਦਿੱਤਾ ਹੈ 13-0 ਵਾਲਾ। ਇਹ ਕਿੰਨਾ ਕੁ ਸਫਲ ਹੁੰਦਾ ਹੈ ਇਹ ਤਾਂ ਚੋਣ ਨਤੀਜੇ ਦੱਸਣਗੇ, ਪਰ ਗੱਲ ਇਹ ਹੈ ਕਿ ਜੇਕਰ ਪੰਜਾਬ ਦੇ ਚੋਣ ਇਤਿਹਾਸ ਤੇ ਨਿਗਾਹ ਮਾਰੀ ਜਾਵੇ ਤਾਂ ਪੰਜਾਬ ਦਾ ਚੋਣ ਇਤਿਹਾਸ ਹਮੇਸ਼ਾ ਹੀ ਜਿਹੜਾ ਹੈ ਉਹ ਇਸ ਦੇ ਉਲਟ ਖੜਦਾ ਹੋਇਆ ਨਜ਼ਰ ਆਇਆ ਹੈ। ਜੇਕਰ 2004, 9, 14, ਫਿਰ ਉਸ ਤੋਂ ਬਾਅਦ 19 ਦੀ ਗੱਲ ਕਰੀਏ ਤਾਂ ਹਮੇਸ਼ਾ ਜਿਹੜੀ ਸੱਤਾਧਾਰੀ ਪਾਰਟੀ ਆ ਉਹਦੇ ਲਈ ਸੀਟਾਂ ਜਿਹੜੀਆਂ ਵਧੇਰੇ ਸੀਟਾਂ ਵਿਰੋਧੀ ਪਾਰਟੀ ਤੋਂ ਜਿੱਤਣੀਆਂ ਔਖੀਆਂ ਰਹੀਆਂ ਨੇ। ਹਰ ਵਾਰ ਜਿਹੜੀਆਂ ਪਾਰਟੀਆਂ ਨੇ ਉਹ ਵੋਟਰਾਂ ਨੂੰ ਵੱਖ-ਵੱਖ ਤਰ੍ਹਾਂ ਦੇ ਲੁਭਾਵਣੇ ਲਾਭਾਂ ਦੇ ਵਾਅਦੇ ਕਰਦੀਆਂ ਨੇ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਪੰਜਾਬ ਦੇ ਵੋਟਰ ਨੇ ਹਮੇਸ਼ਾ ਇਸ ਮਾਮਲੇ ਦੇ ਵਿੱਚ ਆਪਣੇ ਦਿਲ ਦੀ ਸੁਣੀ ਅਤੇ ਦਿਲ ਦੀ ਸੁਣ ਕੇ ਵੋਟ ਕਾਸਟ ਕੀਤੀ ਹੈ। ਆਮ ਆਦਮੀ ਪਾਰਟੀ ਦੇ ਦਾਅਵੇ ਅਤੀਤ ਦੇ ਚੁਣਾਵੀ ਰੋਹ ਨੂੰ ਕਿੰਨਾ ਕੁ ਪੁੱਠਾ ਗੇੜਾ ਦੇ ਸਕਦੇ ਹੈ, ਕਿੰਨਾ ਕੁ ਮੋੜਾ ਦੇ ਸਕਦੇ ਹੈ, ਇਹ ਤਾਂ ਚੋਣ ਨਤੀਜਿਆਂ ਤੋਂ ਪਤਾ ਲੱਗ ਜਾਵੇਗਾ। ਤੱਥਾਂ ਦੇ ਅਨੁਸਾਰ ਸਾਲ 2019 ਦੀਆਂ ਲੋਕ ਸਭਾ ਚੋਣਾਂ ਮੌਕੇ ਸੂਬੇ 'ਚ ਕਾਂਗਰਸ ਸਰਕਾਰ ਸੱਤਾ ਦੇ ਵਿੱਚ ਸੀ। ਉਸ ਸਮੇਂ ਸੱਤਾਧਾਰੀ ਧਿਰ ਨੂੰ 8 ਸੀਟਾਂ ਮਿਲੀਆਂ। ਦੂਸਰਾ ਪਾਸਾ ਦੇਖੀਏ ਕਿ ਜਦੋਂ 2004 ਦੇ ਵਿੱਚ ਕਾਂਗਰਸ ਰਾਜ ਭਾਗ ਦੌਰਾਨ ਲੋਕ ਸਭਾ ਚੋਣਾਂ ਦੇ ਨਤੀਜੇ ਆਏ ਤਾਂ ਸੱਤਾਧਾਰੀ ਧਿਰ ਨੂੰ ਸਿਰਫ 2 ਸੀਟਾਂ ਹੀ ਹਾਸਲ ਹੋ ਸਕੀਆਂ। ਐਵੇਂ ਹੀ ਪੰਜਾਬ 'ਚ ਜਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ ਤਾਂ ਉਦੋਂ ਵੀ ਸੱਤਾਧਾਰੀ ਧਿਰ ਨੂੰ ਸਾਲ 2014 ਵਿੱਚ 4 ਸੀਟਾਂ ਅਤੇ ਸਾਲ 2009 ਵਿੱਚ ਵੀ 4 ਸੀਟਾਂ ਨਾਲ ਹੀ ਸਬਰ ਕਰਨਾ ਪਿਆ। ਸਾਲ 2019 ਦੇ ਵਿੱਚ ਕਾਂਗਰਸੀ ਹਕੂਮਤ ਸਮੇਂ ਸ਼੍ਰੋਮਣੀ ਅਕਾਲੀ ਦਲ ਨੂੰ 2 ਸੀਟਾਂ ਤੱਕ ਹੀ ਸੀਮਿਤ ਰਹਿਣਾ ਪਿਆ। ਪੰਜਾਬ ਦੇ ਵੋਟਰਾਂ ਨੇ ਕਦੇ ਵੀ ਸੱਤਾਧਾਰੀ ਧਿਰ ਨੂੰ ਵੋਟ ਦੀ ਪੱਕੀ ਗਰੰਟੀ ਨਹੀਂ ਦਿੱਤੀ ਹੈ। ਰਾਜਸੀ ਰੁਝਾਨ ਦੇਖਿਆ ਜਾਵੇ ਤਾਂ ਸਾਲ 1996 ਤੋਂ ਬਾਅਦ ਕਾਂਗਰਸ ਨੇ ਵਿਰੋਧੀ ਧਿਰ ਵਿੱਚ ਹੁੰਦਿਆਂ ਦੋ ਦਫਾ ਸਾਲ 1999 ਅਤੇ ਸਾਲ 2009 ਵਿੱਚ 8-8 ਸੀਟਾਂ ਜਿੱਤੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧੀ ਧਿਰ ਵਿੱਚ ਹੁੰਦਿਆਂ ਸਾਲ 1996 ਅਤੇ ਸਾਲ 1998 ਵਿੱਚ 8-8 ਸੀਟਾਂ ਜਿੱਤੀਆਂ ਨੇ ਅਤੇ ਮੁੜ ਸਾਲ 2004 ਵਿੱਚ ਵੀ 8 ਸੀਟਾਂ ਜਿੱਤੀਆਂ ਨੇ। ਆਮ ਆਦਮੀ ਪਾਰਟੀ ਦਾ ਹੁਣ ਦਾਅਵਾ ਹੈ ਕਿ ਉਹ 13-0 ਕਰਨਗੇ। ਪੁਰਾਣੇ ਰੁਝਾਨਾਂ ਨੂੰ ਮੋੜਾ ਦੇਣਾ ਆਪ ਲਈ ਔਖਾ ਜਾਪਦਾ ਹੈ। ਅੱਗੇ ਵੇਖਿਆ ਜਾਵੇ ਤਾਂ ਸਾਲ 1996 ਤੋਂ ਵਰ੍ਹਾ 2019 ਤੱਕ ਲੋਕ ਸਭਾ ਦੀਆਂ 7 ਚੋਣਾਂ ਹੋ ਚੁੱਕੀਆਂ ਨੇ। ਇਹਨਾਂ 7 ਚੋਣਾਂ ਚੋਂ ਸ਼੍ਰੋਮਣੀ ਅਕਾਲੀ ਦਲ ਨੇ 4 ਵਾਰ ਵੱਧ ਸੀਟਾਂ ਹਾਸਲ ਕੀਤੀਆਂ ਨੇ, ਜਦਕਿ ਕਾਂਗਰਸ ਨੇ 3 ਵਾਰ ਵੱਧ ਸੀਟਾਂ ਪ੍ਰਾਪਤ ਕੀਤੀਆਂ ਨੇ। ਕਿਸੇ ਵੀ ਸਿਆਸੀ ਧਿਰ ਨੂੰ ਇਹਨਾਂ 7 ਚੋਣਾਂ ਦੇ ਦੌਰਾਨ ਵੱਧ ਤੋਂ ਵੱਧ 8 ਸੀਟਾਂ ਨਾਲ ਸਬਰ ਕਰਨਾ ਪਿਆ ਹੈ। ਆਪ ਨੂੰ 2004 ਵਿੱਚ ਪਹਿਲੀ ਵਾਰ 4 ਸੀਟਾਂ ਪ੍ਰਾਪਤ ਹੋਈਆਂ ਸਨ, ਜਦਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪ ਨੂੰ ਇਕੱਲੀ ਸੰਗਰੂਰ ਸੀਟ, ਜੋ ਕਿ ਹੁਣ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਤੀ ਸੀ, ਉਸ ਨਾਲ ਸਬਰ ਕਰਨਾ ਪਿਆ ਸੀ। ਭਾਜਪਾ ਨੂੰ ਅਕਾਲੀ ਦਲ ਨਾਲ ਗੱਠਜੋੜ ਦੇ ਹੁੰਦਿਆਂ ਹੋਏ ਸਾਲ 1998 ਅਤੇ ਸਾਲ 2004 ਵਿੱਚ 3-3 ਸੀਟਾਂ ਮਿਲੀਆਂ, ਜਦਕਿ ਸਾਲ 1999 ਅਤੇ ਸਾਲ 2000 ਵਿੱਚ ਸਿਰਫ ਇੱਕ ਇੱਕ ਸੀਟ ਤੇ ਹੀ ਸਬਰ ਕਰਨਾ ਪਿਆ। ਪਿਛਲੀ 2019 ਅਤੇ 2014 ਵਾਲੀ ਲੋਕ ਸਭਾ ਚੋਣ ਵਿੱਚ ਭਾਜਪਾ ਨੂੰ ਕੇਵਲ 2-2 ਸੀਟਾਂ ਹੀ ਮਿਲੀਆਂ। ਪੰਜਾਬੀ ਸੂਬਾ ਬਣਨ ਮਗਰੋਂ ਸਾਲ 1991 ਵਿੱਚ ਲੋਕ ਸਭਾ ਚੋਣਾਂ 'ਚ ਕਾਂਗਰਸ ਨੇ ਸਭ ਤੋਂ ਵੱਧ 12 ਸੀਟਾਂ ਜਿੱਤੀਆਂ ਸਨ। ਇਸੇ ਤਰ੍ਹਾਂ ਨਾਲ ਸਾਲ 1980 ਵਿੱਚ ਇੰਦਰਾ ਗਾਂਧੀ ਦੇ ਮੁੜ ਉਭਾਰ ਹੋਇਆ ਤਾਂ ਉਸ ਵਕਤ ਵੀ 12 ਸੀਟਾਂ ਜਿੱਤੀਆਂ ਸਨ। ਸਾਲ 1957 ਵਿੱਚ ਕਾਂਗਰਸ ਨੇ ਸਾਂਝੇ ਪੰਜਾਬ ਵੇਲੇ ਕੁੱਲ 22 ਸੀਟਾਂ ਦੇ ਵਿੱਚੋਂ 21 ਸੀਟਾਂ ਜਿੱਤੀਆਂ ਸਨ, ਜਦਕਿ ਇੱਕ ਸੀਟ CPI ਦੇ ਹਿੱਸੇ ਆਈ ਸੀ। ਪਹਿਲੀਆਂ ਆਮ ਚੋਣਾਂ ਦੇ ਵਿੱਚ ਸਾਲ 1992 ਵਿੱਚ ਕੁੱਲ 16 ਸੀਟਾਂ ਜਿੱਤੀਆਂ ਸਨ। ਬਹੁਜਨ ਸਮਾਜਵਾਦੀ ਪਾਰਟੀ 3 ਲੋਕ ਸਭਾ ਚੋਣਾਂ ਦੀ ਕਾਰਗੁਜ਼ਾਰੀ ਠੀਕ ਰਹੀ ਹੈ, ਜਿਨ੍ਹਾਂ ਚੋਂ ਸਾਲ 1999 ਅਤੇ ਸਾਲ 1991 ਦੀਆਂ ਲੋਕ ਸਭਾ ਚੋਣਾਂ ਵਿੱਚ ਬਸਪਾ ਇੱਕ ਇੱਕ ਸੀਟ ਜਿੱਤੀ, ਜਦਕਿ ਸਾਲ 1996 ਦੀਆਂ ਚੋਣਾਂ ਦੇ ਵਿੱਚ ਬਸਪਾ ਨੇ 3 ਸੀਟਾਂ ਜਿੱਤੀਆਂ। ਸ਼੍ਰੋਮਣੀ ਅਕਾਲੀ ਦਲ ਮਾਨ ਨੇ ਸਾਲ 1999 ਵਿੱਚ ਸਭ ਤੋਂ ਵੱਧ 6 ਸੀਟਾਂ ਜਿੱਤੀਆਂ ਅਤੇ ਸਾਲ 1999 ਵਿੱਚ ਇੱਕ ਸੀਟ ਜਿੱਤੀ ਸੀ। ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ ਦੀ ਜਿਮਨੀ ਚੋਣ ਵੀ ਜਿੱਤੀ। ਆਜ਼ਾਦ ਉਮੀਦਵਾਰ ਸਾਲ 1992 ਤੋਂ ਹੁਣ ਤੱਕ ਸਿਰਫ 2 ਵਾਰ ਹੀ ਕਾਮਯਾਬ ਹੋ ਸਕੇ ਨੇ। ਭਾਰਤੀ ਕਮਿਊਨਿਸਟ ਪਾਰਟੀ ਦੇ 3 ਵਾਰ ਉਮੀਦਵਾਰ ਜਿੱਤੇ ਨੇ। ਮਾਰਕਸਵਾਦੀ ਪਾਰਟੀ ਦਾ ਸਿਰਫ ਇੱਕ ਵਾਰ ਉਮੀਦਵਾਰ 1977 ਦੇ ਵਿੱਚ ਜੇਤੂ ਰਿਹਾ ਹੈ। ਜੇਕਰ ਕੁੱਲ ਮਿਲਾ ਕੇ ਦੇਖਿਆ ਜਾਵੇ, ਪੰਜਾਬ ਦਾ ਚੋਣ ਇਤਿਹਾਸ ਇਸ ਪ੍ਰਕਾਰ ਰਿਹਾ ਹੈ। ਕੁੱਲ ਮਿਲਾ ਕੇ ਵੇਖੀਏ ਤਾਂ ਜੇਕਰ 13-0 ਦੀ ਗੱਲ ਕੀਤੀ ਜਾਂਦੀ ਹੈ ਤਾਂ ਇਸ ਵੇਲੇ ਆਮ ਆਦਮੀ ਪਾਰਟੀ ਦੇ ਲਈ ਡਾਢਾ ਔਖਾ ਜਾਪਦਾ ਹੈ। ਜੇਕਰ ਹੁਣ ਤੱਕ ਚੋਣ ਇਤਿਹਾਸ ਦੇ ਨਤੀਜੇ ਦੇਖੇ ਜਾਣ, ਮੈਂ ਤੁਹਾਨੂੰ ਇੱਕ ਵਾਰ 2004 ਦਾ ਰਿਜ਼ਲਟ ਦੱਸਣ ਦੀ ਕੋਸ਼ਿਸ਼ ਕਰਦਾ। 2004 ਦੇ ਵਿੱਚ ਕਾਂਗਰਸ ਨੂੰ ਸਿਰਫ 2 ਸੀਟਾਂ ਮਿਲੀਆਂ ਸਨ। ਹਾਲਾਂਕਿ ਪੂਰੇ ਦੇਸ਼ ਵਿੱਚੋਂ ਕਾਂਗਰਸ ਨੇ ਬੰਪਰ ਜਿੱਤ ਲਈ ਸੀ ਤੇ UPA ਗੱਠਜੋੜ ਦੇ ਅਧੀਨ ਇੱਕ ਸਾਂਝੀ ਸਰਕਾਰ ਕਾਇਮ ਕੀਤੀ ਸੀ, ਪਰ ਉਸ ਸਮੇਂ ਪੰਜਾਬ ਦੇ ਵਿੱਚੋਂ ਕਾਂਗਰਸ ਸਿਰਫ 2 ਸੀਟਾਂ ਜਿੱਤ ਸਕੀ। ਇੱਕ ਜਲੰਧਰ ਤੋਂ ਰਾਣਾ ਗੁਰਜੀਤ ਹੋਰੀ ਜਿੱਤੇ ਅਤੇ ਦੂਜੀ ਸੀਟ ਹੈ ਜਿਹੜੀ ਉਹ ਪਟਿਆਲਾ ਤੋਂ ਪ੍ਰਨੀਤ ਕੌਰ ਹੋਣਾਂ ਨੇ ਜਿੱਤੀ। ਅਕਾਲੀ ਦਲ ਨੇ ਉਸ ਸਮੇਂ 8 ਸੀਟਾਂ ਜਿੱਤੀਆਂ ਅਤੇ ਭਾਰਤੀ ਜਨਤਾ ਪਾਰਟੀ ਨੇ ਉਸ ਸਮੇਂ 3 ਸੀਟਾਂ ਜਿੱਤੀਆਂ। ਜੇਕਰ ਸਾਲ 2009 ਦੀ ਗੱਲ ਕਰ ਲਈ ਜਾਵੇ ਤਾਂ ਸੂਬੇ ਦੇ ਵਿੱਚ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਾਂਝੀ ਸਰਕਾਰ ਸੀ ਤੇ ਉਸ ਵੇਲੇ ਕਾਂਗਰਸ ਨੇ 8 ਸੀਟਾਂ ਜਿੱਤੀਆਂ ਸਨ, 4 ਜਿਹੜੀਆਂ ਨੇਗੀਆਂ ਉਹ ਅਕਾਲੀ ਦਲ ਨੇ, ਇੱਕ ਭਾਰਤੀ ਜਨਤਾ ਪਾਰਟੀ ਨੇ। ਤੇ ਜੇਕਰ 2014 ਦੀ ਗੱਲ ਕਰ ਲਈ ਜਾਵੇ, ਇਸ ਦੇ ਵਿੱਚ ਨਵੀਂ ਆਈ ਆਮ ਆਦਮੀ ਪਾਰਟੀ ਨੇ 4 ਸੀਟਾਂ ਜਿੱਤੀਆਂ ਸਨ, 3 ਸੀਟਾਂ ਕਾਂਗਰਸ ਨੇ, 2 ਸੀਟਾਂ ਭਾਜਪਾ ਨੇ ਤੇ 4 ਸੀਟਾਂ ਸ਼੍ਰੋਮਣੀ ਅਕਾਲੀ ਦਲ ਨੇ। ਇਸ ਸਮੇਂ ਜਿਹੜੀ ਆ ਸੂਬੇ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਪੂਰੀ ਤਰ੍ਹਾਂ ਨਾਲ ਕਹਿ ਲਈਏ ਕਿ ਆਪ ਦੀਆਂ 4 ਸੀਟਾਂ ਆਉਣ ਦਾ ਮਤਲਬ ਇਹ ਸੀਗਾ ਕਿ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪ੍ਰਤੀ ਗੁੱਸਾ ਲੋਕਾਂ ਦਾ ਉਹ ਉੱਭਰ ਕੇ ਸਾਹਮਣੇ ਆਇਆ ਤੇ ਰਵਾਇਤੀ ਪਾਰਟੀਆਂ ਦੇ ਖਿਲਾਫ ਰੋਹ ਹੈ ਉਹ ਵੀ ਸਾਹਮਣੇ ਆਇਆ। 2019 ਦੀ ਗੱਲ ਕਰ ਲਈ ਜਾਵੇ, 2019 ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੇ ਮਾਝੇ, ਮਾਲਵੇ ਤੇ ਦੁਆਬੇ ਦੀਆਂ ਕੁੱਲ 8 ਸੀਟਾਂ ਜਿੱਤੀਆਂ, ਅਕਾਲੀ ਦਲ ਅਤੇ ਭਾਜਪਾ ਨੇ 2-2 ਤੇ ਆਮ ਆਦਮੀ ਪਾਰਟੀ ਨੇ ਸਿਰਫ ਇੱਕ ਸੀਟ ਸੰਗਰੂਰ ਵਾਲੀ ਜਿੱਤੀ। ਕੁੱਲ ਮਿਲਾ ਕੇ ਜੇਕਰ ਪੰਜਾਬ ਦੇ ਇਤਿਹਾਸ ਤੇ ਨਿਗਾਹ ਮਾਰੀ ਜਾਵੇ ਤਾਂ ਪੰਜਾਬ ਦਾ ਵੋਟਰ ਹਮੇਸ਼ਾ ਸਥਾਪਤੀ ਵਿਰੋਧੀ ਲਹਿਰ ਦੇ ਖਿਲਾਫ ਖੜਾ ਹੁੰਦਾ ਹੋਇਆ ਨਜ਼ਰ ਆਇਆ, ਹਮੇਸ਼ਾ ਜਿਹੜਾ ਉਹ ਇੱਕ ਕਦਮ ਵੱਧ ਕੇ ਚੱਲਦਾ ਹੋਇਆ ਨਜ਼ਰ ਆਇਆ। ਕਦੇ ਵੀ ਉਹਨੇ ਕਿਸੇ ਨੂੰ ਇਹ ਗਰੰਟੀ ਨਹੀਂ ਦਿੱਤੀ ਵੀ ਤੈਨੂੰ ਅਗਲੀ ਵਾਰ ਇੰਨੀਆਂ ਸੀਟਾਂ ਆਉਣਗੀਆਂ, ਖਾਸ ਕਰਕੇ ਸੂਬੇ ਦੇ ਵਿੱਚ ਸਰਕਾਰ ਚਲਾਉਣ ਵਾਲੀ ਪਾਰਟੀ ਨੂੰ। ਆਮ ਆਦਮੀ ਪਾਰਟੀ ਲਈ 13-0 ਦਾ ਇਹ ਅੰਕੜਾ ਛੂਹਣਾ ਕਾਫੀ ਔਖਾ ਨਜ਼ਰ ਆਉਂਦਾ ਹੈ ਜੇਕਰ ਚੋਣ ਇਤਿਹਾਸ ਦੇ ਉੱਤੇ ਨਿਗਾਹ ਮਾਰੀ ਜਾਵੇ। ਆਉਂਦੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਣ ਕੈਂਪੇਨ ਕਿਸ ਤਰ੍ਹਾਂ ਨਾਲ ਅੱਗੇ ਵਧਦੀ ਹੈ, ਕਿਹੜੇ-ਕਿਹੜੇ ਉਮੀਦਵਾਰ ਜਿਹੜੇ ਪੰਜ ਰਹਿੰਦੇ ਆ ਉਹ ਐਲਾਨੇ ਜਾਂਦੇ ਆ, ਉਸ ਤੋਂ ਬਾਅਦ ਸਥਿਤੀਆਂ ਹੋਰ ਸਪਸ਼ਟ ਹੋ ਸਕਣਗੀਆਂ ਅਤੇ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਆਮ ਆਦਮੀ ਪਾਰਟੀ 13-0 ਵਾਲਾ ਅੰਕੜਾ ਪ੍ਰਾਪਤ ਕਰ ਪਾਉਂਦੀ ਹੈ ਜਾਂ ਫਿਰ ਉਸ ਨੂੰ ਨਮੋਸ਼ੀ ਹੱਥ ਲੱਗਦੀ ਹੈ।